Chandigarh Government Transport Workers Union ਵੱਲੋਂ ਡਾਇਰੈਕਟਰ ਟਰਾਂਸਪੋਰਟ ਦੇ ਦਫ਼ਤਰ ਦੇ ਬਾਹਰ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਤੇ ਧਰਨਾ ਮੁਜ਼ਾਹਰਾ ਵੀ ਕੀਤਾ ਗਿਆ। ਯੂਨੀਅਨ ਦੇ ਪ੍ਰਧਾਨ ਦੇ ਮੁਤਾਬਿਕ C T U management ਕਰਮਚਾਰੀਆਂ ਦੇ ਨਾਲ ਧੱਕਾ ਕਰ ਰਹੀ ਹੈ ਤੇ ਵਿਭਾਗੀ ਮੰਗਾਂ ਨੂੰ ਹੱਲ ਕਰਨ ਦੇ ਵਿੱਚ ਆਨਾਕਾਨੀ ਕਰ ਰਹੀ ਹੈ ਤੇ ਮੰਗਾਂ ਨੂੰ ਹੱਲ ਕਰਨ ਦੇ ਲਈ ਯੂਨੀਅਨ C T U management ਦੇ ਨਾਲ ਕਈ ਵਾਰ ਮੀਟਿੰਗ ਵੀ ਕਰ ਚੁੱਕੀ ਹੈ, ਲੇਕਿਨ ਮੈਨੇਜਮੈਂਟ ਨੇ ਕੋਈ ਵੀ ਹੱਲ ਨਹੀਂ ਕੱਢਿਆ ਤੇ ਇਸ ਦੇ ਚਲਦੇ ਕਰਮਚਾਰੀਆਂ ਦੇ ਵਿੱਚ ਰੋਸ ਵੱਧਦਾ ਜਾ ਰਿਹਾ ਹੈ ਤੇ ਉਹ ਨਾਅਰੇਬਾਜ਼ੀ ਕਰਨ ਨੂੰ ਮਜਬੂਰ ਹੋਏ ਨੇ। ਕਰਮਚਾਰੀਆਂ ਦੀ ਇਹ ਮੰਗ ਹੈ ਕਿ ਡਰਾਈਵਰਾਂ ਦਾ ਨਾਈਟ ਅਲਾਉਂਸ ਘੱਟ ਤੋਂ ਘੱਟ ਅੱਠ ਸੌ ਰੁਪਏ ਲਾਗੂ ਕੀਤਾ ਜਾਵੇ ਤੇ ਅੜਤਾਲੀ ਘੰਟੇ ਹਫ਼ਤੇ ਦੀ ਡਿਊਟੀ ਦੀ ਆੜ ਦੇ ਵਿੱਚ ਓਵਰਟਾਈਮ ਦੀ ਕਟੌਤੀ ਨੂੰ ਵੀ ਬੰਦ ਕੀਤਾ ਜਾਏ ਤੇ ਓਵਰਟਾਈਮ ਦੀ ਛੁੱਟੀ ਦੇ ਬਦਲੇ ਨਕਦ ਭੁਗਤਾਨ ਕੀਤਾ ਜਾਏ।
ਅਸੀਂ ਪ੍ਰਸ਼ਾਸਨ ਨੂੰ, ਆਪਣੀ C T U management ਨੂੰ ਪਹਿਲੀ ਤਰੀਕ ਨੂੰ ਇੱਕ ਨੋਟਿਸ ਦਿੱਤਾ ਸੀ ਕਿ ਸਾਡੀਆਂ ਇਹ ਵਿਭਾਗੀ ਮੰਗਾਂ ਨੇ, ਇਹਨਾਂ ਮੰਗਾਂ ਦੇ ਉੱਤੇ ਸਾਡੀ ਜਿਹੜੀ ਗੱਲਬਾਤ ਕਰਕੇ ਇਹਨਾਂ ਨੂੰ ਸੋਲਵ ਕੀਤਾ ਜਾਵੇ। ਪਰ ਪ੍ਰਸ਼ਾਸਨ ਨੇ ਸਾਡੇ ਨਾਲ ਉਸ ਡਿਮਾਂਡ ਨੋਟਿਸ ਦੇ ਉੱਤੇ ਕੋਈ ਗੱਲਬਾਤ ਨਹੀਂ ਕੀਤੀ। ਗੱਲਬਾਤ ਨਾ ਕਰਨ ਕਰਕੇ ਅੱਜ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਚੱਲ ਰਿਹਾ ਹੈ। ਇਹ ਅਸੀਂ ਧਰਨਾ ਜਿਹੜਾ ਮੈਨੇਜਮੈਂਟ ਦੇ ਖਿਲਾਫ ਲਾਇਆ, ਸਿਰਫ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਮੰਗਾਂ ਨੇ। ਸਾਡੀ ਮੰਗਾਂ ਇਹ, ਸਭ ਤੋਂ ਪਹਿਲਾਂ ਇਹ ਮੰਗ ਹੈ ਕਿ ਜਿਹੜਾ ਲੋਕਲ ਸਾਡਾ ਆਪਰੇਸ਼ਨ ਸ਼ਹਿਰ ਦੇ ਵਿੱਚ ਚੱਲਦਾ ਆ, ਅੱਜ ਸੜਕਾਂ ਤੇ ਜਾਮ ਹੈ, ਜਿਹੜੇ ਪਹਿਲੇ ਪੁਰਾਣੇ ਟਾਈਮ ਸਾਨੂੰ ਦਿੱਤੇ ਨੇ ਰਨਿੰਗ ਟਾਈਮ, ਉਹਨਾਂ ਦੇ ਵਿੱਚ ਗੱਡੀਆਂ ਟਾਈਮ ਕਵਰ ਬਿਲਕੁਲ ਨਹੀਂ ਕਰਦੀਆਂ। ਅਸੀਂ ਇਹਨਾਂ ਨੂੰ ਕਿਹਾ ਸਾਨੂੰ ਪਰ ਕਿਲੋਮੀਟਰ ਦੇ ਚਾਰ ਮਿੰਟ ਦੇ ਹਿਸਾਬ ਨਾਲ ਸਾਨੂੰ ਸਮਾਂ ਦਿੱਤਾ ਜਾਵੇ, ਤਾਂ ਜੋ ਕਿ ਜਿਹੜਾ ਅਸੀਂ ਸਮੂਥਲੀ ਤੌਰ ਤੇ ਆਰਾਮ ਨਾਲ ਗੱਡੀ ਸਾਡਾ ਡਰਾਈਵਰ ਹੈ ਜਿਹੜਾ ਉਹ ਚਲਾ ਸਕੇ, ਕੋਈ ਹਾਦਸਿਆਂ ਦਾ ਸ਼ਿਕਾਰ ਨਾ ਹੋਵੇ। ਦੂਜੀ ਮੰਗ ਸੀ ਸਾਡੀ ਕਿ ਜਿਹੜਾ ਓਵਰਟਾਈਮ ਦੀ ਕਟੌਤੀ ਇਹ ਅੜਤਾਲੀ ਘੰਟਿਆਂ ਦੀ ਆੜ ਦੇ ਥੱਲੇ ਸਾਡੀ ਡਿਊਟੀ ਲੈ ਕੇ ਜਿਹੜੀ ਕਰ ਰਹੇ ਨੇ, ਉਹਨੂੰ ਤੁਰੰਤ ਬੰਦ ਕੀਤਾ ਜਾਵੇ ਤੇ ਜਿਹੜੀਆਂ ਸਾਡਾ ਓਵਰਟਾਈਮ ਲੱਗ ਰਿਹਾ ਉਹਦੀ ਥਾਂ ਤੇ ਜਿਹੜੀਆਂ ਇਹ ਸਾਨੂੰ ਛੁੱਟੀਆਂ ਦਿੰਦੇ ਨੇ ਉਹ ਬੰਦ ਕਰਕੇ ਸਾਨੂੰ ਨਗਦ ਭੁਗਤਾਨ ਕੀਤਾ ਜਾਵੇ। ਸੋ ਉਹਨਾਂ ਦੇ ਉੱਤੇ ਕੋਈ ਗੌਰ ਨਹੀਂ ਕੀਤੀ ਜਾਂਦੀ। ਜਦੋਂ ਇਸ ਤਰ੍ਹਾਂ ਦੀਆਂ ਬਾਹਰ ਸਾਡੇ ਕੋਲੇ ਜਿਹੜੀਆਂ ਇਸ ਤਰ੍ਹਾਂ ਦੀਆਂ ਤਕਲੀਫਾਂ ਆਉਂਦੀਆਂ, ਅਸੀਂ ਮੈਨੇਜਮੈਂਟ ਦੇ ਕੋਲ ਬੈਠ ਕੇ ਦੱਸੀਆਂ, ਪਰ ਮੈਨੇਜਮੈਂਟ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ। ਇਸ ਕਰਕੇ ਅੱਜ ਅਸੀਂ ਮਜਬੂਰੀ ਦੇ ਵਾਸਤੇ ਜਿਹੜਾ ਇਹ ਪ੍ਰੋਗਰਾਮ ਜਿਹੜਾ ਕੀਤਾ ਆ। ਸੋ ਅਗਲੇ ਪ੍ਰੋਗਰਾਮ ਜੇ ਮੈਨੇਜਮੈਂਟ ਨੇ ਸਾਡੀਆਂ ਇਹ ਮੰਗਾਂ ਨਾ ਸੁਣੀਆਂ ਤਾਂ ਅਸੀਂ ਅਗਲੇ ਪ੍ਰੋਗਰਾਮ ਹੈ ਜਿਹੜੇ ਉਹ ਵੀ ਇਹ ਤੋਂ ਹੋਰ ਤੇਜ਼ ਪ੍ਰੋਗਰਾਮ ਹੈ ਉਹਨਾਂ ਨੂੰ ਜਿਹੜਾ ਕਰਾਂਗੇ। ਅਗਲੀ ਮੀਟਿੰਗ ਕਰਕੇ ਅਗਲਾ ਫੈਸਲਾ ਲਿਆਂਗੇ ਕਿਹੜੇ ਪ੍ਰੋਗਰਾਮ ਕਰਨੇ ਨੇ। ਸੋ ਸਾਡੀ ਮੈਨੇਜਮੈਂਟ ਨੂੰ ਅੱਜ ਵੀ ਅਪੀਲ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਇਹ ਬਿਲਕੁਲ ਕਾਨੂੰਨ ਦੇ ਦਾਇਰੇ ਦੇ ਵਿੱਚ ਮੰਗਾਂ ਨੇ। ਸਿਰਫ ਡਿਊਟੀ ਜਿਹੜਾ ਸਾਡਾ C T U management ਹੈ ਇਹਦੇ ਲੈਵਲ ਦੀਆਂ ਮੰਗਾਂ ਨੇ, ਇਹਨੂੰ ਫੌਰਨ ਹੱਲ ਕਰੇ, ਇਹ ਅਸੀਂ ਮੈਨੇਜਮੈਂਟ ਨੂੰ ਅਪੀਲ ਕਰਦੇ ਹਾਂ।
ਸਰ, ਉਹਦੇ ਵਿੱਚ ਸਿਰਫ ਜਿਹੜਾ ਸਾਡੀ ਮੈਨੇਜਮੈਂਟ ਆ, ਇੱਕ ਟਾਲ ਮਟੋਲ ਦੀ ਨੀਤੀ ਤੇ ਚੱਲ ਰਹੀ ਆ। ਜੋ ਸਾਡੀ ਡਿਮਾਂਡ ਹੈ, ਜੋ ਹੁਣ ਟੇਬਲ ਬੈਠ ਕੇ ਆਪਣੀ ਮੈਨੇਜਮੈਂਟ ਨਾਲ ਸਾਂਝੀ ਕਰਦੇ ਆ, ਉਹ ਬਿਲਕੁਲ ਸਹਿਮਤੀ ਦਿੰਦੇ ਨੇ ਕਿ ਜੋ ਤੁਹਾਡੀ ਡਿਮਾਂਡ ਆ ਵਾਜਬ ਹੈ। ਜਿਸ ਤਰ੍ਹਾਂ ਮਿਸਾਲ ਦੇ ਤੌਰ ਤੇ ਸਾਡੀ ਸਟੀਅਰਿੰਗ ਡਿਊਟੀ ਸ਼ੁਰੂ ਕਰਨਾ ਜਾਂ ਸਾਡਾ ਓਵਰ ਟਾਈਮ ਦੀ ਕਟੌਤੀ ਬੰਦ ਕਰਨਾ। ਸਰ, ਇਹ ਦੋ ਅਹਿਮ ਡਿਮਾਂਡ ਨੇ, ਪਰ ਉਹਦੇ ਵਿੱਚ ਮੈਨੇਜਮੈਂਟ ਟੇਬਲ ਟਾਕ ਤੇ ਮੰਨ ਕੇ ਪਰ ਉਹਨੂੰ ਕਰਨ ਦੀ ਬਜਾਏ ਉਹਨੂੰ ਠੰਡੇ ਬਸਤੇ ਪਾਉਣ ਦੀ ਕੋਸ਼ਿਸ਼ ਕਰ ਰਹੀ ਆ। ਜਿਸ ਤਰ੍ਹਾਂ ਸਾਡਾ ਸਾਥੀ ਇੱਕ ਡਰਾਈਵਰ ਕੰਡਕਟਰ ਅੱਜ ਆਪਣੀ ਡਿਊਟੀ ਤੇ ਆਇਆ, ਘਰ ਤੋਂ ਡਿਊਟੀ ਕਰਨ ਵਾਸਤੇ ਆਇਆ, ਅੱਠ ਘੰਟੇ ਦੀ ਡਿਊਟੀ ਜਿਹੜੀ ਲੈਣੀ ਆ, ਮੈਨੇਜਮੈਂਟ ਦਾ ਕੰਮ ਹੈ, ਵਰਕਰ ਦਾ, EMPLOYEE ਦਾ ਕੰਮ ਹੈ ਡਿਊਟੀ ਤੇ ਆਉਣਾ। ਉਸ ਨੂੰ ਤੁਸੀਂ ਨਾਈਟ ਨੂੰ ਸ਼ਾਮ ਨੂੰ ਗੱਡੀ ਦੇ ਕੇ ਦਿੱਲੀ ਭੇਜ ਰਹੇ ਹੋ। ਛੇ ਘੰਟੇ ਉਹ ਆਪਣੀ ਡਿਊਟੀ ਕਰਕੇ ਉਹ ਗੱਡੀ ਵਿੱਚ ਪਿਆ ਹੈ, ਆਪਣੇ ਘਰ ਵੀ ਨਹੀਂ ਗਿਆ। ਸਾਨੂੰ ਤੇ ਸੱਠ ਰੁਪਈਏ ਨਾਈਟ ਮਿਲ ਰਹੇ ਆ। ਉਸ ਇੱਕ ਉਹ ਗੱਡੀ ਦੀ ਰਖਵਾਲੀ ਵੀ ਕਰ ਰਿਹਾ ਹੈ ਤੇ ਨੈਕਸਟ ਡੇ ਉਹਨੇ ਚੱਲ ਕੇ ਆਉਣਾ ਹੈ, ਛੇ ਘੰਟੇ ਡਿਊਟੀ ਕਰਨੀ ਆ। ਉਸ ਤੋਂ ਬਾਅਦ ਜੇ ਨੈਕਸਟ ਡੇ ਸਾਡਾ ਉਹ ਸਟਾਫ ਜਿਹੜਾ ਕਿਤੇ ਲੰਬੀ ਡਿਊਟੀ ਤੇ ਜਾਂਦਾ, ਬਾਰਾਂ ਘੰਟੇ ਸ- ਆਪਣੀ ਡਿਊਟੀ ਨਿਭਾਉਂਦਾ ਹੈ, ਮੰਨ ਲਓ ਵੀ ਦਿੱਲੀ ਅਪ ਡਾਊਨ ਹੀ ਗਿਆ ਹੈ, ਤਾਂ ਜਿਹੜੇ ਪਹਿਲੇ ਦਿਨ ਡਿਊਟੀ ਕਰੀ ਆ, ਜਿਹੜੀ ਚਾਰ ਘੰਟੇ ਡਿਊਟੀ ਕੰਮ ਹੋਈ ਆ, ਉਹ ਬਾਰਾਂ ਘੰਟੇ ਲਵਾ ਕੇ ਉਹਦੇ ਚਾਰ ਘੰਟੇ ਕਟੌਤੀ ਕੀਤੀ ਜਾ ਰਹੀ, ਜੋ ਬਿਲਕੁਲ ਹੀ ਇੱਕ ਇਨਸਾਨੀ ਦੇ ਤੌਰ ਤੇ ਵੀ ਸਾਡੇ ਵਰਕਰ ਨਾਲ ਧੱਕਾ। ਸੋ ਇਹ ਗੱਲ ਮੈਨੇਜਮੈਂਟ ਨੂੰ ਬਾਰ-ਬਾਰ ਕਹਿ ਰਹੇ, ਪਰ ਉਹ ਟਾਲ ਮਟੋਲ ਤੇ ਚੱਲ ਰਹੇ।
ਕਰਮਚਾਰੀਆਂ ਨੇ ਇਸ ਮੌਕੇ ਇਹ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਮਾਂ ਰਹਿੰਦੇ ਉਹਨਾਂ ਦੀਆਂ ਮੰਗਾਂ ਦਾ ਹੱਲ ਨਾ ਹੋਇਆ ਤਾਂ ਯੂਨੀਅਨ ਤੀਹ ਜੁਲਾਈ ਨੂੰ ਸੈਕਟਰ ਪੱਚੀ ਤੇ ਵੀਹ ਅਗਸਤ ਨੂੰ ਬੱਸ ਸਟੈਂਡ ਸਤਾਰਾਂ ਤੇ ਪੰਜ ਸਤੰਬਰ ਨੂੰ C T U ਦਫ਼ਤਰ ਦੇ ਵਿੱਚ ਪੁਤਲਾ ਫੂਕ ਕੇ ਆਪਣਾ ਰੋਸ ਮੁਜ਼ਾਹਰਾ ਕਰੇਗੀ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।